ਫੈਸਲਾ ਤੁਹਾਡਾ। ਕੁੜੀ ਦਾ ਪਿਤਾ ਚਾਬੀ ਦੇਗਾ, ਕਿੱਦਾਂ ਕਰਕੇ ਚਾਬੀ ਲੈਣੀ ਹੈ? ਇਹਦਾ ਹੱਥ ਅੱਡ ਕੇ ਚਾਬੀ ਲੈਣ ਵਾਲਾ ਕੌਣ ਹੈ? ਮੰਗਤਾ। ਇਹਦਾ ਹੱਥ ਕਰਕੇ ਕੜਾ ਪਵਾਉਣ ਵਾਲਾ ਕੌਣ ਹੈ? ਫੈਸਲਾ ਤੁਹਾਡਾ। ਫੁੱਫੜ ਨਾਰਾਜ਼ ਹੋ ਜਾਂਦਾ, ਮੈਨੂੰ ਛਾਪ ਨਹੀਂ ਪਈ। ਮਾਮਾ ਨਾਰਾਜ਼ ਹੋ ਜਾਂਦਾ, ਮੈਨੂੰ ਕੜਾ ਨਹੀਂ ਪਿਆ। ਬਾਦਸ਼ਾਹਾਂ ਦੀ ਕੌਮ, ਸਰਦਾਰਾਂ ਦੀ ਕੌਮ, ਹਾਲਤ ਆ ਵੀ ਜਿੱਥੇ ਕੜੇ ਨਾ ਪੈਣ ਤੇ ਜਿੱਥੇ ਛਾਪਾਂ ਨਾ ਪੈਣ ਤੇ ਜਿੱਥੇ ਵੱਡੀ ਗੱਡੀ ਨਾ ਮਿਲੇ, ਅਸੀਂ ਉੱਥੇ ਰਿਸ਼ਤਾ ਨਹੀਂ ਕਰਨਾ। ਤੇ ਫਿਰ ਤੁਸੀਂ ਕਿਸ ਮਾਣ ਨਾਲ ਆਖੋਗੇ ਵੀ ਗੁਰੂ ਦਾ ਸਿੱਖ ਮੰਗਤਾ ਨਹੀਂ? ਕਿਸ ਮਾਣ ਨਾਲ ਆਖੋਗੇ? ਜੇ ਤੇ ਗੁਰੂ ਤੇ ਭਰੋਸਾ, ਜੇ ਤੇ ਗੁਰੂ ਤੇ ਭਰੋਸਾ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਇੱਕ ਧੀ ਦਿੱਤੀ, ਇੱਕ ਪੁੱਤ ਦਿੱਤਾ। ਔਰ ਮੈਂ ਆਪਣੇ ਜੀਵਨ ਵਿੱਚ ਆਪਣੇ ਬੱਚਿਆਂ ਸਮਾਨ ਆਪ ਰਿਸ਼ਤੇ ਕਰਕੇ ਤਕਰੀਬਨ 5 ਵਿਆਹ ਕੀਤੇ, ਤਕਰੀਬਨ 5, ਬੇਟੀਆਂ ਦੇ ਵੀ, ਬੇਟਿਆਂ ਦੇ ਵੀ। ਔਰ ਹੱਥ ਜੋੜ ਕੇ ਆਖਿਆ ਵੀ ਭਾਜੀ ਆਪਣੇ ਕੋਲ ਗੁਰੂ ਕਾ ਲੰਗਰ ਜੇ, ਬਸ ਵਿਆਹੁਣ ਆਵਾਂਗੇ ਤੇ ਤੁਹਾਡੇ ਕੋਲ ਛਕ ਲਾਂਗੇ, ਤੁਸੀਂ ਵਿਆਹੁਣ ਆਓਗੇ ਤੇ ਸਾਡੇ ਕੋਲ ਛਕ ਲਿਓ। ਨਾ ਸਾਡੇ ਕੋਲ ਕੜੇ ਤੇ ਨਾ ਸਾਡੇ ਕੋਲ ਛਾਪਾਂ ਤੇ ਨਾ ਆਪਾਂ ਪਾਈਆਂ ਤੇ ਨਾ ਆਪਾਂ ਪਵਾਉਣੀਆਂ। ਨਹੀਂ ਆਪਾਂ ਵੇਖੀ, ਆਪਾਂ ਬਸ ਨਹੀਂ ਆਪਾਂ ਵੇਖੀ, ਆਪਾਂ ਬਸ ਇਹ ਕੜੇ ਪਵਾਉਣ ਤੇ ਪਾਉਣ ਦੇ ਚੱਕਰਾਂ ਵਿੱਚ ਰਹਿ ਗਏ। ਪਾਉਣ ਵਾਲਾ ਆਂਦਾ ਵੀ ਜਿੰਨੇ ਜ਼ਿਆਦਾ ਪਾਵਾਂਗਾ ਮੇਰਾ ਟੌਰ ਬਣੇਗਾ, ਪਵਾਉਣ ਵਾਲਾ ਆਂਦਾ ਜਿੰਨੇ ਜ਼ਿਆਦਾ ਪਵਾਵਾਂਗਾ ਓਨਾ ਟੌਰ ਬਣੇਗਾ। ਸਿੱਖ ਦਾਜ ਦਵੇ ਉਹ ਮਨਮੁਖ ਹੈ। ਮੇਰੀਓ ਧੀਓ, ਚੇਤੇ ਰੱਖਿਓ ਗੁਰੂ ਗ੍ਰੰਥ ਸਾਹਿਬ ਦਾ ਬਚਨ, ਹੋਰ ਮਨਮੁਖ ਦਾਜ ਜੇ ਰੱਖ ਦਿਖਾਲੇ, ਸੇ ਕੂੜ ਅਹੰਕਾਰ ਕਤ ਪਾਜੋ, ਹਰ ਪ੍ਰਭ ਮੇਰੇ ਬਾਬਲਾ ਹਰ ਦੇਵੋ ਦਾਨ ਮੈਂ ਦਾਜੋ। ਦਾਜ ਲੈਣ ਵਾਲਾ, ਦਾਜ ਦੇਣ ਵਾਲਾ ਮਨਮੁਖ ਹੈ। ਜੇ ਖੁਦਦਾਰੀ ਨਾਲ ਜ਼ਿੰਦਗੀ ਜੀਣ ਵਾਲਾ ਹੈ, ਗੁਰੂ ਤੇ ਭਰੋਸਾ ਰੱਖਣ ਵਾਲਾ ਹੈ, ਉਹ ਨਾ ਦਾਜ ਦਵੇ। ਦੇਣਾ ਕਿਉਂ ਨਹੀਂ? ਕਿਉਂਕਿ ਮੈਂ ਦਾਨੀ ਨਹੀਂ ਆ, ਮੈਂ ਦਾਨੀ ਨਹੀਂ ਆ। ਦਾਨੀ ਦੱਦਾ ਦਾਤਾ ਏਕ ਹੈ, ਦਾਤਾ ਕੇਵਲ ਵਾਹਿਗੁਰੂ ਹੈ। ਸਰਦਾ ਬਣਦਾ ਆਪਣੀ ਧੀ ਵਾਸਤੇ ਕੁਝ ਕਰਨਾ ਗੁਨਾਹ ਨਹੀਂ, ਪਰ ਮੰਗਤਿਆਂ ਨੂੰ ਦਾਜ ਦੇਣਾ ਇਹ ਗਲਤੀ ਤੇ ਗੁਨਾਹ ਹੈ। ਸਿੱਖ ਮੰਗਤਾ ਨਾ ਹੋਵੇ, ਹੱਥ ਜੋੜ ਕੇ ਬੇਨਤੀ, ਇੱਕ ਦੇ ਪੱਲੇ ਵੀ ਕਿਤੇ ਆ ਗੱਲ ਪੈ ਗਈ ਨਾ, ਮੈਂ ਆਪਣਾ ਆਇਆ ਸਫਲ। ਜੇ ਕੋਈ ਹੱਥ ਜੋੜ ਕੇ ਪ੍ਰਣ ਕਰ ਲੇ ਵੀ ਮੈਂ ਦਾਜ ਨਹੀਂ ਲੈਣਾ ਅੱਜ ਤੋਂ ਬਾਅਦ। ਗੁਰੂ ਨੇ ਸਾਨੂੰ ਬਾਦਸ਼ਾਹ ਬਣਾਇਆ। ਤੁਲਸੀ ਦਾ ਇੱਕ ਬੜਾ ਸੋਹਣਾ ਸੂਤਰ ਹੈ, ਤੁਲਸੀ ਕਰ ਪਰ ਕਰ ਕਰੋ ਕਰ ਤਰ ਕਰ ਨਾ ਕਰੋ, ਜਿਹ ਦੇਹ ਕਰ ਤਰ ਕਰ ਕਰੋ ਤੇਹ ਦੇਹ ਮਰਨ ਕਰੋ। ਤੁਲਸੀ ਆਂਦਾ ਵੀ ਮੈਨੂੰ ਮੇਰੇ ਪਰਮਾਤਮਾ ਇਸ ਜੋਗਾ ਬਣਾਵੀਂ ਕਿ ਕਿਸੇ ਦੇ ਹੱਥ ਦੇ ਉੱਤੇ ਮੇਰਾ ਹੱਥ ਹੋਵੇ, ਤੁਲਸੀ ਕਰ ਪਰ ਕਰ ਕਰੋ, ਹੱਥ ਦੇ ਉੱਤੇ ਹੱਥ ਹੋਵੇ, ਦੇਣ ਵਾਲਾ ਹੋਵਾਂ। ਕਰ ਤਰ, ਹੱਥ ਦੇ ਥੱਲੇ ਮੇਰਾ ਹੱਥ ਨਾ ਹੋਵੇ, ਐ ਨਾ ਹੋਵੇ, ਐ ਹੋਵੇ। ਕਰ ਤਰ ਕਰ ਨਾ ਕਰੋ, ਹੱਥ ਦੇ ਥੱਲੇ ਹੱਥ ਨਾ ਹੋਵੇ, ਮੰਗਤਾ ਨਾ ਬਣਾ। ਜੇ ਮੰਗਤੇ ਬਣਨਾ ਤੇ ਇੱਥੇ ਆ ਕੇ ਮੰਗੋ, ਇੱਥੇ ਲਓ ਤਰਲੇ, ਇੱਥੇ ਕਰੋ ਜੋਦੜੀਆਂ, ਇੱਥੇ ਰੋਜ਼ ਆਓ, ਇੱਥੇ ਗਲ 'ਚ ਪੱਲੇ ਪਾਓ। ਤੁਸੀਂ ਲੈ ਲੈ ਕੇ ਥੱਕ ਜਾਓਗੇ, ਮੇਰਾ ਸਤਿਗੁਰੂ ਤੁਹਾਨੂੰ ਦੇ ਦੇ ਕੇ ਨਹੀਂ ਥੱਕੇਗਾ। ਕੀ ਪੰਕਤੀਆਂ ਝੂਠ ਨੇ? ਦੇਂਦਾ ਦੇ, ਲੈਂਦੇ ਥੱਕ ਪਾਏ। ਔਰ ਮੈਂ ਜ਼ਿੰਦਗੀ ਵੇਖੇ ਨੇ ਇਹੋ ਜਿਹੇ ਜਿਹੜੇ ਗੁਰੂ ਤੋਂ ਲੈ ਲੈ ਕੇ ਥੱਕੇ, ਗੁਰੂ ਦੇ ਦੇ ਕੇ ਨਹੀਂ ਥੱਕਿਆ। ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਕੋ ਏਕੈ ਭਗਵਾਨ, ਜਿਸ ਕੇ ਦੀਏ ਰਹੇ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੇ ਆਏ। ਗੱਡੀ ਲੈ ਲੋਗੇ ਦਾਜ ਚ, ਕਿੰਨੇ ਦਿਨ ਚੱਲੇਗੀ? ਡੀਜ਼ਲ ਦੀ ਹੋਈ 10 ਸਾਲ, ਪੈਟਰੋਲ ਦੀ ਹੋਈ 15 ਸਾਲ, ਫਿਰ ਅਗਲੀ ਕਿੱਥੋਂ ਲੋਗੇ? ਫਿਰ ਅਗਲੀ ਕਿੱਥੋਂ ਲਓਗੇ? ਕਿ ਜੇ ਫਿਰ ਇਹ ਵੀ ਉਸ ਤੋਂ ਬਾਅਦ ਦੂਜਾ ਮੁੰਡਾ ਵਿਆਹਾਂਗੇ ਤੇ ਉਹ ਤੋਂ ਤੇ ਮੰਗਤਿਆਂ ਵਾਲਾ ਸੁਭਾਅ ਨਹੀਂ ਹੈ। ਨਹੀਂ ਨਹੀਂ, ਛੱਡ ਦਈਏ ਗੱਲਾਂ, ਇਹਨਾਂ ਚੀਜ਼ਾਂ ਨੇ ਸਾਡੇ ਕੀਤਾ ਜੇ। ਫਿਰ ਕਹਿੰਦੇ ਵੀ ਜਿਹੜੀ ਨੂੰਹ ਆਈ ਹੈ ਨਾ, ਉਹ ਸੱਸ ਨੂੰ ਮਾਂ ਨਹੀਂ ਸਮਝਦੀ, ਸਹੁਰੇ ਨੂੰ ਪਿਓ ਨਹੀਂ ਸਮਝਦੀ। ਜਦੋਂ ਤੁਸੀਂ ਉਹਦੇ ਪਿਓ ਦਾ ਗਲ ਘੁੱਟ ਘੁੱਟ ਕੇ ਉਹਦੇ 4 ਕਿੱਲੇ ਵਿਕਵਾ ਕੇ ਗੱਡੀ ਲਓਗੇ, ਉਹ ਸਹੁਰੇ ਨੂੰ ਕਿਹੜੀ ਨਿਗਾਹ ਨਾਲ ਆਪਣਾ ਪਿਓ ਮੰਨੇਗੀ? ਕਿਵੇਂ ਪਿਓ ਮੰਨ ਲਏਗੀ? ਜੇ ਇਹ ਉਹ ਧੀ ਉਸ ਘਰ ਚੋਂ ਆਈ ਹੈ, ਆਪਾਂ ਨੂੰ ਤੇ ਇੱਥੇ ਇਹ ਦਿਖਦਾ ਹੈ, ਉਹਨੂੰ ਆਪਣੇ ਪਿੱਛੇ ਦਾ ਸਾਰਾ ਕੁਝ ਦਿਖਦਾ ਹੁੰਦਾ। ਮੇਰੀਆਂ ਧੀਆਂ ਬੱਚੀਆਂ ਬੈਠੀਆਂ ਨੇ, ਆਪਾਂ ਗ੍ਰਹਿਸਤੀਆਂ ਸਾਰੇ, ਆਪਾਂ ਲੰਘਦੇ ਇਹਨਾਂ ਚੀਜ਼ਾਂ, ਗੁਰੂ ਮਿਹਰ ਕਰੇ ਇਹਨਾਂ ਤੋਂ ਬਚੀਏ। ਸੰਤੋਖ ਆਵੇ, ਸੰਤੋਖ। ਥੋੜਾ ਖਾ ਲਓ, ਥੋੜਾ ਪਾ ਲਓ, ਜਿੰਨਾ ਗੁਰੂ ਨੇ ਦਿੱਤਾ ਉਹਦੇ ਵਿੱਚ ਆਨੰਦ ਚ ਰਹੋ। ਏਦਾਂ ਨਾ ਕਰੋ ਕਿਸੇ ਦੇ ਅੱਗੇ। ਏਦਾਂ ਕਰਨਾ ਤੇ ਕੇਵਲ ਇੱਕ ਦੇ ਅੱਗੇ, ਇਹਦੇ ਤੋਂ ਬਿਨਾਂ ਨਹੀਂ, ਇਹਦੇ ਤੋਂ ਬਿਨਾਂ ਨਹੀਂ। ਸੇਵ ਕੀਤੀ ਸੰਤੋਖੀ, ਜਿਨੀ ਸੱਚੋ ਸੱਚ ਧਿਆਇਆ, ਉਨੀ ਮੰਦੇ ਪੈਰ ਨਾ ਰੱਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਉਨੀ ਦੁਨੀਆ ਤੋੜੇ ਬੰਧਨਾ। ਆ ਦੁਨੀਆ ਦੇ ਬੰਧਨ ਨੇ।
ਵੱਡੇ ਵੱਡੇ ਵਿਆਹ ਕਰਨੇ। ਮੈਨੂੰ ਖਿਮਾ ਮੰਗ ਕੇ ਬੇਨਤੀ ਕਰਾਂ ਵੀ ਹੱਦ ਹੋ ਗਈ ਹੁਣ ਤੇ। ਹੁਣ ਤੇ ਕਈਆਂ ਦੇ ਨਾ ਭੋਗ ਤੇ ਨਹੀਂ ਪਤਾ ਲੱਗਦਾ, ਪਤਾ ਨਹੀਂ ਲੱਗਦਾ ਪ੍ਰਬੰਧ ਵਿਆਹ ਵਰਗਾ। ਰੋਟੀ ਦੀ ਵੱਡੇ ਵੱਡੇ ਟੈਂਟ, ਟੇਬਲਾਂ ਤੇ ਰੋਟੀ। ਇਹ ਬਾਪੂ ਦਾ ਭੋਗ ਗੁਰੂ ਕੇ ਲੰਗਰ ਵਿੱਚ ਖਾਈਏ ਫੇਰ। ਮਹਾਰਾਜ ਦਿੱਤੀ। ਕੰਮ ਸ਼ੁਰੂ ਹੋ ਗਿਆ, ਇੱਕ ਨੇ ਕੀਤਾ, ਦੂਜੇ ਨੇ ਵੀ ਕਰਨਾ, ਦੂਜੇ ਨੇ ਕੀਤਾ, ਚੌਥੇ ਨੇ ਕਰਨਾ। ਗੁਰੂ ਦਾ ਸਿੱਖ ਉਹਨੀ ਦੁਨੀਆ ਤੋੜੇ, ਉਹ ਦੁਨੀਆ ਦੀ ਪਰਵਾਹ ਨਹੀਂ ਕਰਦਾ, ਲੋਕੀ ਕੀ ਆਖਣ। ਇੱਕ ਤੇ ਸਾਨੂੰ ਆਹੀ ਗੱਲ ਲੈ ਬੈਠੀ, ਲੋਕੀ ਕੀ ਆਖਣ। ਜੇ ਤੇ ਤੁਹਾਡੇ ਘਰ ਕੋਈ ਤੁਹਾਨੂੰ ਖਾਣ ਨੂੰ ਦੇਣ ਆਉਂਦਾ ਹੈ ਤੇ ਲੋਕਾਂ, ਜੇ ਤੁਹਾਡੇ ਕਰਜ਼ੇ ਦੀਆਂ ਕਿਸ਼ਤਾਂ ਕਿਸੇ, ਫਿਰ ਲੋਕਾਂ ਦੀ ਪਰਵਾਹ ਕਰਿਓ। ਜੇ ਤੁਹਾਡੇ ਡਰੰਮ 'ਚ ਦਾਣੇ ਕੋਈ ਹੋਰ ਪਾਉਣ ਆਉਂਦਾ ਹੈ, ਫਿਰ ਲੋਕਾਂ ਦੀ ਪਰਵਾਹ। ਬਜ਼ੁਰਗ ਬੈਠੇ ਨੇ, ਸਿਆਣੇ ਕਹਿੰਦੇ, ਆਪਣੀ ਚਾਦਰ ਵੇਖ ਪਸਾਰੋ, ਲੋਕਾਂ ਵੱਲ ਨਾ ਵੇਖੋ। ਲੋਕੀ ਉਹਨੀ ਦੁਨੀਆ ਤੋੜੇ ਬੰਧਨਾ ਦੀ ਕਿਸੇ ਗੱਲ ਦੀ ਪਰਵਾਹ ਨਹੀਂ ਕਰਦੇ। ਥੋੜਾ ਖਾਇਆ, ਤਿੰਨ ਥੋੜੀਆਂ ਕਰਨੀਆਂ, ਘੱਟ ਥੋੜਾ ਖਾਣਾ, ਖਾਣਾ ਥੋੜਾ, ਸਵਾਦ ਲਈ ਨਹੀਂ, ਸਰੀਰ ਦੀ ਲੋੜ ਲਈ। ਸਮਣ ਥੋੜਾ, ਥੋੜਾ ਸੌਣਾ ਸਰੀਰ ਦੀ ਲੋੜ ਲਈ। ਥੋੜਾ ਬੋਲਣ ਗੁਰਮਤਿ ਪਾਏ, ਬੋਲਣਾ ਜ਼ਿਆਦਾ ਨਹੀਂ, ਥੋੜਾ ਬੋਲਣਾ। ਇਹ ਤਿੰਨ ਗੁਰਸਿੱਖੀ ਦੇ ਕੀਮਤੀ ਅਸੂਲ ਨੇ। ਥੋੜਾ ਖਾਣਾ, ਥੋੜਾ ਬੋਲਣਾ, ਥੋੜਾ ਸੌਣਾ। ਅੰਨ ਪਾਣੀ ਥੋੜਾ ਖਾਇਆ, ਉਹਦੀ ਜ਼ੁਬਾਨ ਦਾ ਚਸਕਾ ਨਹੀਂ ਰਹਿ ਜਾਂਦਾ, ਉਹ ਕੇਵਲ ਆਪਣੇ ਜੀਵਨ ਦੇ ਨਿਰਬਾਹ ਵਾਸਤੇ ਖਾਂਦਾ ਹੈ। ਉਹਨੇ ਦੁਨੀਆ ਤੋੜੇ ਬੰਧਨਾ, ਉਹ ਦੁਨੀਆ ਦੇ ਬੰਧਨ ਤੋੜ ਦਿੰਦਾ। ਕਿਸ ਤਰ੍ਹਾਂ? ਜਿਵੇਂ ਬਾਬਾ ਬੁੱਢਾ ਜੀ ਨੇ ਤੋੜੇ। ਇੱਥੋਂ ਤੱਕ ਤੁਸੀਂ ਸੁਣਿਆ ਹੈ, ਰਾਵੀ ਦਰਿਆ ਦੇ ਕੰਢੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਨੇ। ਇਲਾਕੇ ਦੇ ਲੋਕ ਸਾਧੂ ਜਾਣ ਕੇ, ਰੱਬ ਦਾ ਪਿਆਰਾ ਜਾਣ ਕੇ, ਕੋਈ ਦਰਵੇਸ਼ ਜਾਣ ਕੇ, ਕੋਈ ਫਕੀਰ ਜਾਣ ਕੇ, ਕੋਈ ਗੁਰੂ ਜਾਣ ਕੇ ਮਾਲਕ ਦੇ ਕੋਲ ਆਇਆ, ਆਪਣੀ ਆਪਣੀ ਭਾਵਨਾ।